ਉਹਨਾਂ ਨੇ ਪ੍ਰਸ਼ਾਸਨ
ਸਮਾਜ ਤੁਹਾਡੇ ਨਾਲ ਆ ਤੇ ਇਹੋ ਜਿਹੇ ਲਫ਼ਜ਼ ਬੋਲਣ ਵਾਲਿਆਂ ਨੂੰ
ਲਾ ਲਓ, ਉਹ ਜਦੋਂ ਅਸੀਂ ਪੜ੍ਹ ਗਏ ਤੇ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਵੀ ਜਿਹੜੀ ਇਹ ਪੜ੍ਹਾਈ ਆ, ਇਹ ਸ਼ੇਰਨੀ ਦਾ ਦੁੱਧ ਆ, ਠੀਕ ਨਾ? ਜਦੋਂ ਅੰਦਰ ਜਾਂਦਾ ਫਿਰ ਇਹ ਮਤਲਬ ਬੱਬਲ ਮਾਰਦਾ। ਆਹ ਲਓ।
ਸਰ, ਜਿਹੜਾ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਔਰ ਫਿਲੌਰ ਬੰਦ ਦੀ ਕਾਲ ਸੀ, ਕਿਹਦੇ ਕਾਰਨ, ਕਿਉਂ ਇਹ ਸਰ ਜਿਹੜਾ ਕੀਤਾ ਗਿਆ?
ਸੋ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਪਿਛਲੇ ਦਿਨੀ ਕਾਂਗਰਸ ਦਾ ਇੱਕ ਨਲਾਇਕ ਜਿਹੜਾ ਅਹੁਦੇਦਾਰ ਆ, ਜੋ ਕਿ ਸਾਬਕਾ ਸਟੇਟ ਦਾ ਪ੍ਰੈਜ਼ੀਡੈਂਟ ਰਿਹਾ ਅਤੇ ਐਮਐਲਏ ਦਾ ਐਮਪੀ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਉਹ ਜਿਹੜਾ ਮੈਂਬਰ ਆਫ ਪਾਰਲੀਮੈਂਟ ਰਿਹਾ, ਉਸ ਵੱਲੋਂ ਇੱਕ ਨਿੱਜੀ ਚੈਨਲ ਤੇ ਬੜਾ ਮੰਦਭਾਗਾ ਤੇ ਬੜਾ ਘਟੀਆ ਬਿਆਨ ਦਿੱਤਾ ਕਿ ਜਿਹੜੇ ਇਹ ਛੋਟੀਆਂ ਕਾਸਟਾਂ ਦੇ ਲੋਕ ਆ, SC, ST, OBC, ਧਾਰਮਿਕ ਘੱਟ ਗਿਣਤੀਆਂ ਦੇ ਲੋਕ ਆ, ਇਹਨਾਂ ਦੀ ਜਿਹੜੀ ਬਣਦੀ ਜਗ੍ਹਾ ਹੈ ਉਹ ਪੈਰਾਂ 'ਚ ਆ। ਇਹਨਾਂ ਨੂੰ ਜਿਹੜਾ ਇਹ ਕਾਂਗਰਸ ਸਰਕਾਰ ਵੱਲੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜੋ ਮੁੱਖ ਮੰਤਰੀ ਪੰਜਾਬ ਬਣਾਇਆ ਸੀ, ਉਹਦੀ ਇਹਨਾਂ ਨੇ ਕਿਹਾ ਵੀ ਕਾਂਗਰਸ ਜਿਹੜੀ ਹੈ ਇਸ ਸਟੇਟ ਦੇ ਅੰਦਰ ਜਿਹੜੀ ਬੁਰੇ ਤਰੀਕੇ ਨਾਲ ਹਾਰੀ ਹੈ, ਉਹਦਾ ਕਾਰਨ ਇਹਨਾਂ ਦੇ ਜਿਹੜੇ ਪੈਰ ਦੀ ਜੁੱਤੀ ਨੂੰ ਜਿਹੜਾ ਸਿਰ ਦਾ ਤਾਜ ਬਣਾ ਕੇ ਪੇਸ਼ ਕੀਤਾ, ਉਹਦਾ ਕਾਰਨ ਰਿਹਾ। ਇਸ ਸ਼ਬਦਾਂ ਦੀ ਅੰਬੇਡਕਰ ਸੈਨਾ ਪੰਜਾਬ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਆ ਅਤੇ ਮਾਨਯੋਗ ਭਾਰਤ ਸਰਕਾਰ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਅਤੇ SC commission Punjab ਸਰਕਾਰ ਵੱਲੋਂ ਮੰਗ ਕਰਦੇ ਆ ਕਿ ਇਸ ਦੇ ਜਿਹੜਾ ਬਣਦਾ SC ST act ਦੇ ਅਧੀਨ ਪਰਚਾ ਦਰਜ ਕਰਕੇ ਇਹਦੀ ਜਿਹੜੀ ਬਣਦੀ ਹੈ ਜਿਹੜੀ ਉਹ ਜਗ੍ਹਾ ਜੇਲ੍ਹ ਦੀ ਸਲਾਖਾਂ ਵਿੱਚ ਪਹੁੰਚਾਇਆ ਜਾਵੇ। ਅੱਜ ਮਾਨਯੋਗ ਐਸਡੀਐਮ ਸਾਹਿਬ ਫਿਲੌਰ ਅਤੇ ਡੀਐਸਪੀ ਫਿਲੌਰ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਇਸ ਤੇ ਜਲਦ ਹੀ ਕਾਰਵਾਈ ਕਰਕੇ ਇਸ ਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਪਹੁੰਚਾਇਆ ਜਾਵੇ। ਜੇਕਰ ਇਹ ਸੁਨੀਲ ਜਾਖੜ ਦੇ ਪਰਚਾ ਨਹੀਂ ਹੁੰਦਾ ਤਾਂ ਸ੍ਰੀ ਗੁਰੂ ਰਵਿਦਾਸ ਸਭਾਵਾਂ ਅਤੇ ਡਾਕਟਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਸਭਾਵਾਂ ਰਲ ਮਿਲ ਕੇ ਇਕੱਠੇ ਹੋ ਕੇ ਜਿਹੜਾ ਰੋਸ ਮੁਜ਼ਾਹਰੇ ਵੀ ਕਰਨਗੀਆਂ ਅਤੇ ਪਰਚਾ ਦਰਜ ਕਰਾ ਕੇ ਇਹਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਸੁੱਟਣ ਦਾ ਕੰਮ ਕਰੇਗੀ। ਧੰਨਵਾਦ।
ਚੌਂਕ ਵਿਖੇ ਇੱਕ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਬੀਤੇ ਦਿਨੀ ਸਰਦਾਰ ਚਰਨਜੀਤ ਸਿੰਘ ਚੰਨੀ ਤੇ ਐਸਸੀ ਸਮਾਜ ਨੂੰ ਕੋਟ ਕਰਕੇ ਜਿਹੜਾ ਉਹ ਸੁਨੀਲ ਜਾਖੜ ਜੀ ਨੇ ਕੋਈ ਸਟੇਟਮੈਂਟ ਦਿੱਤੀ ਹੈਗੀ ਹੈ, ਜੋ ਅਭੱਦਰ ਟਿੱਪਣੀ ਸਾਡੇ ਸਮਾਜ ਤੇ ਕੀਤੀ ਹੈਗੀ ਆ, ਉਹਨੂੰ ਲੈ ਕੇ ਸਮਾਜ ਦੇ ਲੋਕਾਂ 'ਚ ਬੜਾ ਰੋਸ ਸੀਗਾ। ਔਰ ਅੱਜ ਅਸੀਂ ਮੰਗ ਪੱਤਰ ਰਾਹੀਂ ਜਿਹੜਾ ਆ ਉਹ ਮੰਗ ਕੀਤੀ ਪੰਜਾਬ ਸਰਕਾਰ ਕੋਲੋਂ ਕਿ ਸੁਨੀਲ ਜਾਖੜ ਜੀ ਦੇ ਖਿਲਾਫ ਜਿਹੜਾ ਉਹ ਮੁਕੱਦਮਾ ਦਰਜ ਕੀਤਾ ਜਾਵੇ SC ST act ਦਾ, ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਖਿਲਾਫ ਜੋ ਪਾਰਟੀ ਦੇ ਵਿੱਚ ਅਨੁਸ਼ਾਸਨੀ ਕਾਰਵਾਈ ਬਣਦੀ ਆ, ਕਿਉਂਕਿ ਵਾਰ-ਵਾਰ ਚੰਨੀ ਸਾਹਿਬ ਨੂੰ ਨਿੱਜੀ ਤੌਰ ਤੇ ਕੋਟ ਕਰਕੇ ਅੱਜ ਉਹ ਸਾਡੀ ਜਾਤੀ ਤੱਕ ਵੀ ਚਲੇ ਗਏ ਹੈਗੇ ਆ, ਉਹਨਾਂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇ। ਇਹਦੇ ਲਈ ਅਸੀਂ ਇੱਥੇ ਪ੍ਰੋਟੈਸਟ ਕੀਤਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ, ਜੇ ਸਾਡੀ ਗੱਲ ਨਾ ਸੁਣੀ ਗਈ ਤਾਂ ਹੋਰ ਵੀ ਵੱਡਾ ਜਿਹੜਾ ਅੰਦੋਲਨ ਪੰਜਾਬ ਦੇ ਅੰਦਰ ਅਸੀਂ ਸਮੂਹਿਕ ਤੌਰ ਤੇ ਸਮੁੱਚੀਆਂ ਐਸਸੀ ਸਭਾ, ਜਿਹੜੀਆਂ ਕਮਿਊਨਿਟੀ ਦੀਆਂ ਸਭਾਵਾਂ ਆ, ਜਥੇਬੰਦੀਆਂ, ਉਹਨੂੰ ਨਾਲ ਲੈ ਕੇ ਪੰਜਾਬ ਦੇ ਅੰਦਰ ਕਰਾਂਗੇ।
ਸਰ, ਆਉਣ ਵਾਲਾ ਪ੍ਰੋਗਰਾਮ ਕੀ ਹੈ ਜੀ?
ਪ੍ਰੋਗਰਾਮ ਜੋ ਸਮੁੱਚੀਆਂ ਸ਼੍ਰੀ ਰਵਿਦਾਸ ਸਭਾਵਾਂ, ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀਆਂ, ਸਮੁੱਚਾ ਐਸਸੀ ਸਮਾਜ ਜੋ ਪ੍ਰੋਗਰਾਮ ਉਲੀਕੇਗਾ, ਉਹ ਉਹਦੇ ਮੁਤਾਬਕ ਅਸੀਂ ਦੇਵਾਂਗੇ, ਚਾਹੇ ਉਹ ਅਬੋਹਰ ਜਾ ਕੇ ਜਿਹੜਾ ਉਹ ਜਾਖੜ ਸਾਹਿਬ ਦੇ ਘਰ ਦਾ ਘਿਰਾਓ ਹੋਵੇ ਤੇ ਚਾਹੇ ਕੋਈ ਪੰਜਾਬ ਬੰਦ ਦੀ ਕਾਲ ਹੋਵੇ, ਕਿਸੇ ਤਰ੍ਹਾਂ ਦਾ ਵੀ ਜੋ ਪ੍ਰੋਗਰਾਮ ਦਿੰਦਾ ਆ, ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ, ਲਾਗੂ ਕਰਾਂਗੇ।
ਅੱਛਾ ਭੋਂਸਲੇ ਸਾਹਿਬ, ਜਿਵੇਂ ਕਿ ਜਾਖੜ ਸਾਹਿਬ ਵੱਲੋਂ ਵੀ ਇੱਕ ਵੀਡੀਓ ਪਾ ਕੇ ਆ ਖੇਦ ਜ਼ਾਹਿਰ ਕੀਤਾ ਗਿਆ, ਪਰ ਚਰਨਜੀਤ ਸਿੰਘ ਚੰਨੀ ਵੱਲੋਂ ਹੱਲੇ ਤੱਕ ਕੋਈ ਵੀ ਉੱਤੇ ਬਿਆਨ ਨਹੀਂ ਦਿੱਤਾ ਗਿਆ।
ਦੇਖੋ, ਚੰਨੀ ਸਾਹਿਬ ਬੜੇ ਸਿਆਣੇ ਤੇ ਸੂਝਵਾਨ ਪੜ੍ਹੇ ਲਿਖੇ ਵਿਅਕਤੀ ਆ, ਉਹਨਾਂ ਨੂੰ ਪਤਾ ਆ ਕਦੋਂ ਕਿੱਥੇ ਬੋਲਣਾ। ਉਹ ਆਪਣੇ ਜਿਹੜੇ ਇਸ਼ੂਜ਼ ਹੈਗੇ ਆ, ਉਹ ਪਹਿਲਾਂ ਪਾਰਟੀ ਦੇ ਅੰਦਰ ਰੱਖਣਗੇ ਔਰ ਉਹ ਤੋਂ ਬਾਅਦ ਜਿਹੜਾ ਆ ਉਹ ਆ ਕੇ ਸਮਾਜ ਨੂੰ ਵੀ ਸੰਬੋਧਨ ਕਰਨਗੇ ਔਰ ਸਮਾਜ ਦੇ ਨਾਲ ਗੱਲ ਕਰਨਗੇ। ਉਹ ਨਹੀਂ ਚਾਹੁੰਦੇ ਹੈਗੇ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਲਾਅ ਆਰਡਰ ਦੀ ਪ੍ਰੋਬਲਮ ਆਵੇ, ਕੋਈ ਅਮਨ ਸ਼ਾਂਤੀ ਨੂੰ ਪ੍ਰੋਬਲਮ ਆਵੇ ਜਾਂ ਕੋਈ ਸਮਾਜਿਕ ਤੌਰ ਤੇ ਕੋਈ ਇਦਾਂ ਦਾ ਇੱਥੇ ਜਿਹੜਾ ਵੰਡੀਆਂ ਪਾਉਣ ਵਾਲਾ ਕੰਮ ਜਾਖੜ ਸਾਹਿਬ ਨੇ ਕੀਤਾ, ਕੋਈ ਇਦਾਂ ਦੀ ਗੱਲ ਹੋਵੇ, ਉਹ ਸਹੀ ਤਰੀਕੇ ਨਾਲ ਜਿਹੜਾ ਉਹ ਆਪਣੀ ਗੱਲ ਰੱਖਣਗੇ।